ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਡੇ ਸਾਹਮਣੇ ਲੜੀਵਾਰ ਇੱਕ ਨਵਾਂ ਵਿਸ਼ਾ, ਨਵਾਂ ਗਿਆਨ ਲੈ ਕੇ ਹਾਜ਼ਰ ਹੋਇਆ ਤੇ ਇਹ ਮੇਰੀ ਕਿਤਾਬ ਹੈ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ। ਪਹਿਲੀ ਐਡੀਸ਼ਨ ਇਹਦੀ 2011 ਦੇ ਵਿੱਚ ਛਪੀ ਸੀ ਤੇ ਦੂਜੀ ਐਡੀਸ਼ਨ 13 ਦੇ ਵਿੱਚ ਛਪੀ ਸੀ। ਇਹਦੇ ਵਿੱਚ ਜੋ ਕੁਝ ਮੈਂ ਪਾਇਆ, ਪਹਿਲਾਂ ਉਹਦੀ ਆਪਾਂ ਸੰਖੇਪ ਜਾਣਕਾਰੀ ਲੈ ਲਈਏ। ਭੂਮਿਕਾ ਦੇ ਤੌਰ ਤੇ ਮੈਂ ਜੋ ਇਸ ਕਿਤਾਬ ਦੇ ਵਿੱਚ ਜਾਣਕਾਰੀ ਦੇਣ ਦਾ ਉਪਰਾਲਾ ਕੀਤਾ, ਉਹ ਪਹਿਲਾਂ ਭੂਮਿਕਾ ਨੂੰ ਆਪਾਂ ਵਿਚਾਰ ਲਈਏ। ਜਦੋਂ ਤੋਂ ਮਨੁੱਖ ਜਾਤੀ ਨੇ ਬੋਲਣਾ ਸਿੱਖਿਆ ਹੈ, ਸਮਝੋ ਸਾਖੀਆਂ ਸੁਣਨੀਆਂ ਤੇ ਸੁਣਾਉਣੀਆਂ ਉਸ ਸਮੇਂ ਤੋਂ ਹੀ ਸ਼ੁਰੂ ਹੋ ਗਈਆਂ। ਜੋ ਕੁਝ ਇੱਕ ਇਨਸਾਨ ਨੂੰ ਪਤਾ ਲੱਗ ਗਿਆ, ਉਹੀ ਵਿਚਾਰ ਜਦੋਂ ਦੂਜੇ ਮਨੁੱਖ ਨੂੰ ਸਮਝਾਉਣ ਵਾਸਤੇ ਬੋਲਿਆ ਗਿਆ, ਉਸੇ ਨੂੰ ਸਾਖੀ ਕਹਿ ਸਕਦੇ ਹਾਂ। ਇਸ ਦਾ ਭਾਵ ਅਰਥ ਕੀਤਾ ਜਾਂਦਾ ਹੈ ਕਿ ਸਾਖੀ ਭਾਵ ਗਵਾਹੀ, ਜਿਸ ਦਾ ਮਤਲਬ ਹੈ ਕਿ ਜੋ ਘਟਨਾ ਅੱਖੀਂ ਵੇਖੀ ਹੋਵੇ, ਸੁਣਾਉਣ ਵਾਲਾ ਆਖੇ ਕਿ ਮੈਂ ਗਵਾਹ ਹਾਂ, ਮੈਂ ਉੱਥੇ ਹਾਜ਼ਰ ਸਾਂ, ਮੇਰੇ ਸਾਹਮਣੇ ਇਹ ਸਾਰਾ ਕੁਝ ਵਾਪਰਿਆ ਹੈ। ਗੁਰਵਾਕ ਹਨ: ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੈ ਜੋ ਪੇਖੈ ਆਖੀ। 894। ਸਮੇਂ ਦੇ ਬੀਤਣ ਨਾਲ ਇਨਸਾਨ ਨੇ ਹੌਲੀ-ਹੌਲੀ ਲਿਖਣਾ ਸਿੱਖ ਲਿਆ। ਜਿੱਥੇ ਪਹਿਲਾਂ ਆਪਣੇ ਵਿਚਾਰ ਕੇਵਲ ਬੋਲ ਕੇ ਹੀ ਦੂਜੇ ਤੱਕ ਪਹੁੰਚਾਏ ਜਾ ਸਕਦੇ ਸਨ, ਫਿਰ ਲਿਖ ਕੇ ਪਹੁੰਚਾਏ ਜਾਣ ਦੀ ਸਹੂਲਤ ਪ੍ਰਗਟ ਹੋ ਗਈ। ਸਾਖੀ ਬਾਰੇ ਪੁਰਾਣੇ ਵਿਦਵਾਨਾਂ ਨੇ ਤਾਂ ਇਹੀ ਲਿਖਿਆ ਹੈ ਕਿ ਨਿਰੋਲ ਸੱਚ, ਅੱਖੀਂ ਵੇਖੀ ਸੱਚੀ ਘਟਨਾ ਨੂੰ ਸਾਖੀ ਕਿਹਾ ਜਾਂਦਾ ਹੈ। ਪਰ ਸਾਖੀ ਨਾਮ ਅਧੀਨ ਬਹੁਤ ਝੂਠ ਪ੍ਰਚਾਰਿਆ ਗਿਆ ਹੈ। ਲਿਖ ਕੇ ਅਤੇ ਬੋਲ ਕੇ ਬੇਅੰਤ ਕੁਫਰ ਲੋਕ ਮਨਾਂ ਵਿੱਚ ਠੋਸ ਦਿੱਤਾ ਹੈ, ਜਿਸ ਤੋਂ ਮੁਕਤ ਹੋਣ ਲਈ ਸ਼ਾਇਦ ਹਾਲੀ ਸਦੀਆਂ ਤੱਕ ਹੋਰ ਉਡੀਕ ਕਰਨੀ ਪਵੇਗੀ। ਸਾਰਾ ਧਾਰਮਿਕ ਸਾਹਿਤ ਕੂੜ ਕੁਫਰ ਨਾਲ ਭਰਿਆ ਪਿਆ ਹੈ। 18 ਪੁਰਾਣ ਮਿਥਿਹਾਸ ਹੀ ਤਾਂ ਹਨ। ਸਾਖੀਆਂ ਬਾਰੇ ਕੋਈ ਵਿਅਕਤੀ ਇਹ ਦਾਅਵਾ ਨਹੀਂ ਕਰ ਸਕਦਾ ਕਿ ਇਹ ਮੇਰੀਆਂ ਲਿਖੀਆਂ ਹੋਈਆਂ ਹਨ। ਕੋਈ ਲੇਖਕ ਉਹਨਾਂ ਸਾਖੀਆਂ ਨੂੰ ਸੰਪਾਦਨ ਕਰ ਸਕਦਾ ਹੈ, ਵਧੀਆ ਤਰਤੀਬ ਦੇ ਸਕਦਾ ਹੈ, ਰੌਚਕਤਾ ਪੈਦਾ ਕਰ ਸਕਦਾ ਹੈ, ਉਸ ਦੀ ਸ਼ਬਦਾਵਲੀ ਮਾਂਜ ਸਵਾਰ ਸਕਦਾ ਹੈ, ਪਰ ਇਹ ਦਾਅਵਾ ਕਰਨਾ ਵਾਜਬ ਨਹੀਂ ਕਿ ਇਹ ਮੇਰੀ ਰਚਨਾ ਹੈ। ਜੋ ਸਾਖੀਆਂ ਵਿਸ਼ਨੂੰ ਅਤੇ ਕ੍ਰਿਸ਼ਨ ਨਾਲ ਸੰਬੰਧਿਤ ਕਰਕੇ ਸੁਣਾਈਆਂ ਜਾਂਦੀਆਂ ਹਨ, ਉਹੀ ਹਜ਼ਰਤ ਮੁਹੰਮਦ ਸਾਹਿਬ ਨਾਲ ਵੀ ਜੋੜੀਆਂ ਮਿਲਦੀਆਂ ਹਨ।
ਗੁਰੂ ਨਾਨਕ ਸਾਹਿਬ ਨਾਲ ਵੀ ਜੋੜ ਦਿੱਤੀਆਂ ਗਈਆਂ ਹਨ। ਅੱਗੋਂ ਸਾਧ, ਸੰਤ, ਡੇਰੇਦਾਰ ਵੀ ਆਪਣੇ ਨਾਲ ਜੋੜ ਰਹੇ ਹਨ। ਸਰੋਤਿਆਂ ਅੱਗੇ ਨਵੀਨਤਾ ਵਾਲੀਆਂ ਸਾਖੀਆਂ ਸੁਣਾਉਣ ਦੀ ਥਾਵੇਂ ਉਹਨਾਂ ਨੂੰ ਹੀ ਬਦਲ-ਬਦਲ ਕੇ ਸੁਣਾ ਦਿੱਤਾ ਜਾਂਦਾ ਹੈ, ਕਿਉਂਕਿ ਸੰਗਤ ਬਦਲਦੀ ਰਹਿੰਦੀ ਹੈ। ਜੇ ਬਜ਼ੁਰਗਾਂ ਨੇ ਸਾਖੀਆਂ ਸੁਣੀਆਂ ਹੋਈਆਂ ਹਨ ਤਾਂ ਕੀ ਹੋਇਆ, ਆਪਾਂ ਨਵੀਂ ਪਨੀਰੀ ਨੂੰ ਉਹੀ ਸਾਖੀਆਂ ਸੁਣਾ ਕੇ ਕਹਿ ਦਿਆਂਗੇ ਕਿ ਇਹ ਸਾਡੇ ਬਾਬਾ ਜੀ ਦੀਆਂ ਹਨ। ਹਰ ਇੱਕ ਸਟੇਜ 'ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਧਾਰਮਿਕ ਪਹਿਰਾਵੇ ਵਿੱਚ ਸਜੇ ਛੋਟੇ ਵੱਡੇ ਕਥਾਵਾਚਕ ਪੂਰੀ ਬੇਹਿਆਈ ਨਾਲ ਕੁਫਰ ਕਹਾਣੀਆਂ ਸੁਣਾ ਕੇ ਸਰੋਤਿਆਂ ਨੂੰ ਹੋਰ ਮੂਰਖ ਬਣਾਈ ਜਾ ਰਹੇ ਨੇ। ਜਿਵੇਂ ਕੋਈ ਘਟਨਾ ਵਾਪਰੀ ਹੈ, ਉਸੇ ਰੂਪ ਵਿੱਚ ਤਾਂ ਕੋਈ ਵੀ ਬਿਆਨ ਨਹੀਂ ਕਰ ਸਕਦਾ। ਇਸ ਪਹਿਲੂ ਬਾਰੇ ਤਾਂ ਸੋਚ ਸਕਦੇ ਹਾਂ, ਜੋ ਸਾਖੀ ਸੁਣੀ ਸੁਣਾਈ ਜਾ ਰਹੀ ਹੈ, ਅੱਜ ਦੇ ਹਾਲਾਤ ਵਿੱਚ ਉਸ ਦਾ ਕੀ ਫਾਇਦਾ ਹੈ? ਸੁਣਾਈ ਗਈ ਸਾਖੀ ਤੋਂ ਕੀ ਸਿੱਖਿਆ ਮਿਲੀ ਹੈ? ਸਿੱਖਾਂ ਦੀਆਂ ਸਟੇਜਾਂ 'ਤੇ ਕਲਪਿਤ ਜਾਂ ਝੂਠੀਆਂ ਸਾਖੀਆਂ ਤਾਂ ਸੁਣਾਈਆਂ ਹੀ ਜਾਂਦੀਆਂ ਹਨ, ਸਗੋਂ ਗੰਦੀਆਂ ਤੇ ਲੁੱਚੀਆਂ ਕਹਾਣੀਆਂ ਵੀ ਮੈਂ ਸਿੱਖਾਂ ਦੀਆਂ ਸਟੇਜਾਂ 'ਤੇ ਬਹੁਤ ਵਾਰੀ ਸੁਣ ਚੁੱਕਿਆ ਹਾਂ। ਜਿੰਨੀ ਕੁ ਮੇਰੀ ਸਮਰੱਥਾ ਅਤੇ ਪਹੁੰਚ ਸੀ, ਉਸ ਮੁਤਾਬਕ ਮੈਂ ਅਜਿਹੇ ਗੰਦ-ਮੰਦ ਨੂੰ ਧੋਣ ਦੀ ਕੋਸ਼ਿਸ਼ ਕਰਦਾ ਰਿਹਾ ਹਾਂ। ਅਰਾੜੇ ਵਾਲੇ ਇੱਕ ਸਾਧ ਮਹਿੰਦਰ ਸਿੰਘ, ਲੂਲੋ ਵਾਲੇ ਸਾਧ ਹਰਦੇਵ ਸਿੰਘ, ਟਕਸਾਲ ਵਾਲੇ, ਕਾਲੀ ਕੰਬਲੀ ਵਾਲੇ ਨਰੈਣ ਸਿੰਘ ਮੋਨੀ ਤਪੇ ਥਰਾਜ ਵਾਲੇ ਆਦਿ ਨਾਲ ਮੈਂ ਆਹਮਣੇ ਸਾਹਮਣੇ ਬੈਠ ਕੇ ਬਹੁਤ ਲੰਮੀ ਬਹਿਸ, ਜਿਹਨੂੰ ਆਪਾਂ ਤੂੰ ਤੂੰ ਮੈਂ ਮੈਂ ਕਹਿੰਦੇ ਹਾਂ, ਉਹ ਕਰ ਚੁੱਕਿਆ ਹਾਂ। ਬਹੁਤ ਸਾਰੇ ਲੇਖਕਾਂ, ਪ੍ਰੋਫੈਸਰਾਂ, ਇਤਿਹਾਸਕਾਰਾਂ ਨਾਲ ਮਗਜ ਖਪਾਈ ਕਰ ਚੁੱਕਿਆ ਹਾਂ। ਨਿੱਜੀ ਤੌਰ 'ਤੇ ਜਿਨ੍ਹਾਂ ਨੂੰ ਮੈਂ ਜਾਣਦਾ ਹਾਂ, ਮਹਿਸੂਸ ਕਰਦਾ ਰਿਹਾ ਸਾਂ ਕਿ ਉਹ ਸੱਚੋ ਸੱਚ ਲਿਖਣ ਦੀ ਕਦੀ ਮਰਦਾਨਗੀ ਵਿਖਾਉਣਗੇ। ਹਾਲੀ ਤੱਕ ਉਹਨਾਂ ਵੱਲੋਂ ਮੇਰੇ ਪੱਲੇ ਨਿਰਾਸ਼ਤਾ ਹੀ ਪਾਈ ਗਈ ਹੈ। ਅਜਿਹੇ ਉੱਚੇ ਪੱਧਰ ਦੇ ਵਿਅਕਤੀਆਂ ਨਾਲ ਹੋਈਆਂ ਮਿਲਣੀਆਂ ਦੇ ਵੇਰਵੇ ਵੀ ਮੈਂ ਆਪਣੀਆਂ ਪੁਸਤਕਾਂ ਵਿੱਚ ਲਿਖ ਚੁੱਕਿਆ ਹਾਂ, ਖਾਸ ਕਰਕੇ ਹਸਤ ਖੇਲਤ ਤੇਰੇ ਦਿਉਰੇ ਆਇਆ, ਕਿ ਜਿਨ੍ਹਾਂ ਨੂੰ ਤੁਸੀਂ ਮਹਾਨ ਵਿਦਵਾਨ ਸਮਝਦੇ ਹੋ, ਜਿਨ੍ਹਾਂ ਨੂੰ ਵੱਡੇ ਅਹੁਦੇਦਾਰ ਸਮਝਦੇ ਹੋ, ਉਹਨਾਂ ਦੀ ਅਸਲੀਅਤ ਕੀ ਹੈ, ਉਹ ਕਿੰਨੇ ਡਰਪੋਕ ਮਨੁੱਖ ਹਨ। ਸਿੱਖ ਸਟੇਜਾਂ 'ਤੇ ਬੋਲਦਿਆਂ ਉਮਰਾਂ ਬੀਤ ਗਈਆਂ, ਧਰਮ ਦੇ ਅਸੂਲਾਂ 'ਤੇ ਦ੍ਰਿੜਤਾ ਨਾਲ ਪਹਿਰਾ ਦੇਣ ਦਾ ਉਪਦੇਸ਼ ਕਰਨ ਵਾਲਿਆਂ ਦੀਆਂ ਉਮਰਾਂ ਲੰਘ ਗਈਆਂ, ਖੁਦ ਸੱਚ 'ਤੇ ਪਹਿਰਾ ਨਾ ਦੇ ਸਕੇ।
ਮੈਂ ਸਮਝਦਾ ਹਾਂ, ਧਰਮ ਦੇ ਚੋਲੇ ਪਾਈ ਫਿਰਨ ਵਾਲਿਆਂ ਨਾਲੋਂ ਅਖ਼ਬਾਰਾਂ ਵਾਲੇ ਪੱਤਰਕਾਰ ਬਹੁਤ ਦਲੇਰ ਨੇ, ਜੋ ਲੀਡਰਾਂ, ਅਫ਼ਸਰਾਂ, ਚੋਰਾਂ, ਠੱਗਾਂ ਤੇ ਕਾਤਲਾਂ ਨੂੰ ਚੁਰਾਹੇ ਵਿੱਚ ਨੰਗਾ ਕਰ ਦਿੰਦੇ ਨੇ। ਟੀਵੀ ਚੈਨਲਾਂ ਵਾਲੇ ਬੇਅੰਤ ਖ਼ਤਰੇ ਸਹੇੜ ਕੇ ਪ੍ਰਧਾਨ ਮੰਤਰੀ, ਮੰਤਰੀ ਅਤੇ ਹੋਰ ਵੱਡੇ ਅਫ਼ਸਰਾਂ ਦੇ ਪਸੀਨੇ ਛੁਡਾ ਦਿੰਦੇ ਨੇ। ਉਹਨਾਂ ਵੱਲੋਂ ਕੀਤੇ ਇਕੱਠੇ ਸਬੂਤਾਂ ਕਾਰਨ ਇਹਨਾਂ ਦੀ ਮਿੱਟੀ ਪਲੀਤ ਹੋ ਜਾਂਦੀ ਹੈ, ਮੁਕੱਦਮੇ ਚੱਲ ਪੈਂਦੇ ਹਨ। ਧਾਰਮਿਕ ਵਿਅਕਤੀਆਂ ਨਾਲੋਂ ਟੀਵੀ ਚੈਨਲਾਂ ਵਾਲੇ, ਅਖ਼ਬਾਰਾਂ ਵਾਲੇ ਜ਼ਿਆਦਾ ਦਲੇਰ ਹਨ, ਸੱਚ ਦੇ ਵੱਧ ਨੇੜੇ ਹਨ। ਧਰਮੀ ਅਖਵਾਉਣ ਵਾਲੇ ਝੂਠ ਬੋਲ ਕੇ, ਜ਼ਮੀਰ ਮਾਰ ਕੇ, ਨੀਵੀਆਂ ਪਾ ਕੇ, ਮੰਤਰ ਜਾਪ ਕਰਕੇ ਅਗਲਾ ਜਨਮ ਸੰਵਾਰਨ ਦੀ ਆਸ ਲਾਈ ਬੈਠੇ ਨੇ। ਇੱਥੋਂ ਦਾ ਧਰਤੀ ਦੇ ਉੱਤੇ ਹੋ ਰਿਹਾ ਜੋ ਬੇਇਨਸਾਫੀ ਹੈ, ਇਹਦੇ ਬਾਰੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਅੰਤਮ ਸੱਚ ਕਹਿਣ ਦੀ ਮੇਰੀ ਸਮਰੱਥਾ ਤਾਂ ਨਹੀਂ ਹੈ। ਜਿੰਨੇ ਕੁ ਸਾਧਨ ਮੇਰੇ ਕੋਲ ਸਨ, ਜੋ ਕੁਝ ਮੈਂ ਵੇਖ ਪਰਖ ਸਕਿਆ ਹਾਂ, ਉਹ ਪਾਠਕਾਂ ਦੇ ਸਨਮੁਖ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਿਛਲੇ 40-50 ਸਾਲਾਂ ਤੋਂ ਮੈਂ ਸਾਖੀਆਂ, ਘਟਨਾਵਾਂ ਸਾਂਭਦਾ ਆ ਰਿਹਾ ਸਾਂ। ਦੁਨੀਆ ਭਰ ਦੇ ਧਰਮੀ ਪੁਰਖਾਂ ਦੇ ਬਚਨ, ਵਿਦਵਾਨਾਂ ਦੇ ਕਥਨ, ਲੋਕ ਕਥਾਵਾਂ ਜਿੱਥੋਂ ਮਿਲੀਆਂ ਇਕੱਠੀਆਂ ਕਰ ਲਈਆਂ। ਇਹਨਾਂ ਵਿੱਚੋਂ ਗੁਰਬਾਣੀ ਹੈ, ਭਾਈ ਗੁਰਦਾਸ ਹੈ, ਜਨਮ ਸਾਖੀਆਂ ਹਨ, ਇਤਿਹਾਸ ਹੈ, ਸਿਧਾਂਤ ਹਨ। ਅੱਗੇ ਸ਼ੇਖ ਸਾਦੀ ਹੈ, ਖਲੀਲ ਜਿਬਰਾਨ ਹੈ, ਮਹਾਤਮਾ ਬੁੱਧ ਹੈ, ਓਸ਼ੋ, ਰਸੂਲ ਹਮਜ਼ਾਤੋਵ ਹੈ। ਇਹਨਾਂ ਤੋਂ ਇਲਾਵਾ ਮੈਕਸਿਮ ਗੋਰਕੀ, ਟਾਲਸਟਾਏ ਅਤੇ ਹੋਰ ਬਹੁਤ ਸਾਰੇ ਵਿਦਵਾਨਾਂ ਨੂੰ ਜਿਨ੍ਹਾਂ ਨੂੰ ਮੈਂ ਪੜ੍ਹਿਆ, ਉਹਨਾਂ ਦਾ ਮੈਟਰ ਵੀ ਆਪਣੇ ਢੰਗ ਨਾਲ ਪੇਸ਼ ਕੀਤਾ ਹੈ। ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਪਰ ਮੂਲ ਰੂਪ ਵਿੱਚ ਮੈਂ ਕੋਈ ਸਾਖੀ ਨਹੀਂ ਲਿਖੀ। ਹਰ ਇੱਕ ਸਾਖੀ ਨੂੰ ਨਵੇਂ ਪਰਿਪੇਖ ਵਿੱਚ, ਨਵੇਂ ਹਾਲਾਤ ਵਿੱਚ, ਅੱਜ ਦੀ ਲੋੜ ਮੁਤਾਬਕ ਢਾਲ ਕੇ ਪੇਸ਼ ਕੀਤਾ ਹੈ, ਤਾਂ ਕਿ ਸਾਨੂੰ ਅੱਜ ਕੋਈ ਸੋਹਣੀ ਸਿੱਖਿਆ ਇਹਨਾਂ ਸਾਖੀਆਂ ਤੋਂ ਮਿਲ ਸਕੇ। ਪਾਠਕਾਂ ਅੱਗੇ ਨਿਮਰਤਾ ਸਹਿਤ ਗੁਜ਼ਾਰਿਸ਼ ਹੈ ਕਿ ਇਹ ਇਤਿਹਾਸ ਦੀ ਕਿਤਾਬ ਨਹੀਂ ਹੈ। ਇਸ ਲਈ ਸਾਖੀਆਂ ਨੂੰ ਸਿੱਖਿਆ ਦੇਣ ਲੈਣ ਲਈ ਹੀ ਵਰਤਿਆ ਜਾਵੇ, ਹਵਾਲੇ ਦੇਣ ਵਾਸਤੇ ਨਹੀਂ। ਮੇਰੀਆਂ ਹੁਣ ਤੱਕ ਛਪੀਆਂ ਸਾਰੀਆਂ ਕਿਤਾਬਾਂ ਨੂੰ ਪਾਠਕਾਂ ਨੇ ਜੇ ਇੰਨਾ ਵੱਡਾ ਹੁੰਗਾਰਾ ਨਾ ਦਿੱਤਾ ਹੁੰਦਾ ਤਾਂ ਮੈਂ ਅੱਗੋਂ ਲਿਖ ਨਹੀਂ ਸੀ ਸਕਣਾ। ਪਾਠਕਾਂ ਦੇ ਪਿਆਰ ਸਦਕਾ ਲਿਖਣ ਦੀ ਹਿੰਮਤ ਬਰਕਰਾਰ ਹੈ। ਅਜੇ ਹੋਰ ਕਈ ਵਿਸ਼ਿਆਂ ਨਾਲ ਸੰਬੰਧਿਤ ਸਮੱਗਰੀ ਇਕੱਠੀ ਕੀਤੀ ਪਈ ਹੈ। ਉਮੀਦ ਹੈ ਅੱਗੋਂ ਵੀ ਲਿਖਣ ਦਾ ਇਹ ਕੰਮ ਜਾਰੀ ਰਹੇਗਾ। ਆਪ ਜੀ ਨੂੰ ਪਤਾ ਹੋਵੇ, ਮੇਰੀਆਂ ਕੁੱਲ 26 ਕਿਤਾਬਾਂ ਹੁਣ ਤੱਕ ਛਪ ਚੁੱਕੀਆਂ ਨੇ। ਸਿੱਖਾਂ ਵਾਸਤੇ ਸਾਖੀ ਦਾ ਮਾਇਨਾ ਕਹਾਣੀ, ਕਥਾ ਨਹੀਂ ਹੋਣਾ ਚਾਹੀਦਾ। ਸਾਖੀ ਦਾ ਅਰਥ ਸਿੱਖਿਆ, ਉਪਦੇਸ਼, ਗੁਰੂ ਦਾ ਹੁਕਮ, ਗੁਰਬਾਣੀ ਸਮਝਣਾ ਚਾਹੀਦਾ ਹੈ। ਗੁਰਬਾਣੀ ਨੂੰ ਪਾਸੇ ਕਰਕੇ ਹਰ ਥਾਂ ਕਥਾ ਕਹਾਣੀਆਂ ਪ੍ਰਚਲਿਤ ਕਰ ਦਿੱਤੀਆਂ ਹਨ। ਇਹ ਸਾਖੀਆਂ ਅਣਜਾਣ ਸਿੱਖਾਂ ਵੱਲੋਂ ਲਿਖੀਆਂ ਹੋ ਸਕਦੀਆਂ ਹਨ, ਕਿਸੇ ਡਰ ਜਾਂ ਲਾਲਚ ਅਧੀਨ ਲਿਖੀਆਂ ਹੋ ਸਕਦੀਆਂ ਹਨ, ਪਰ ਗੁਰਬਾਣੀ ਸਤਿਕਾਰਯੋਗ ਮਹਾਂਪੁਰਖਾਂ ਵੱਲੋਂ ਖੁਦ ਲਿਖੀ ਗਈ ਹੈ। ਸਿੱਖ ਦੇ ਜੀਵਨ ਦੀ ਥੰਮੀ ਗੁਰਬਾਣੀ ਹੈ, ਸਾਖੀਆਂ ਨਹੀਂ ਹਨ। ਗੁਰੂ ਦੀ ਸਿੱਖਿਆ ਹੀ ਸਾਖੀ ਹੈ। ਗੁਰਬਾਣੀ ਚੋਂ ਪ੍ਰਮਾਣ ਪੜ੍ਹੋ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪਰਵਾਣ ਭਇਆ, ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬੈਕੁੰਠੈ ਕਰੈ ਕਿਆ। ਪੰਨਾ 360। ਗੁਰ ਸਾਖੀ ਅੰਤਰ ਜਾਗੀ ਤਾਂ ਚੰਚਲ ਮਤ ਤਿਆਗੀ, ਗੁਰ ਸਾਖੀ ਕਾ ਉਜਿਆਰਾ ਤਾਂ ਮਿਟਿਆ ਸਗਲ ਅੰਧਿਆਰਾ। 599। ਕਥਾਵਾਚਕਾਂ ਨੇ ਸਟੇਜ ਤੇ ਵਕਤ ਪੂਰਾ ਕਰਨ ਲਈ ਸਾਖੀਆਂ ਜ਼ਰੂਰ ਸੁਣਾਉਣੀਆਂ ਹੁੰਦੀਆਂ ਹਨ। ਬਹੁਤੀ ਵਾਰੀ ਉਹ ਸਾਖੀਆਂ ਗੁਰਮਤਿ ਤੋਂ ਉਲਟ ਦਿਸ਼ਾ ਵੱਲ ਜਾ ਰਹੀਆਂ ਹੁੰਦੀਆਂ ਨੇ। ਜਿੰਨੀਆਂ ਮੈਂ ਸਾਖੀਆਂ ਇੱਥੇ ਦਰਜ ਕੀਤੀਆਂ ਹਨ, ਉਹਨਾਂ ਵਿੱਚੋਂ ਕੋਈ ਸੇਧ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਗੁਰਬਾਣੀ ਦੇ ਅਸੂਲਾਂ ਨੂੰ ਮੈਂ ਮੁੱਖ ਰੱਖਿਆ ਹੈ। ਵਿਗਿਆਨਕ ਨਜ਼ਰੀਏ ਨੂੰ ਅੱਖੋਂ ਪਰੋਖੇ ਨਹੀਂ ਹੋਣ ਦਿੱਤਾ। ਤਰਕ ਸੰਗਤ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਜਦੋਂ ਪੁਰਾਣੀਆਂ ਮਿੱਥਾਂ ਨੂੰ ਚੋਟ ਲੱਗਦੀ ਹੈ ਤਾਂ ਬੇਚੈਨੀ ਹੋਣੀ ਸੁਭਾਵਿਕ ਹੈ। ਦੁਨੀਆ ਵਿੱਚ ਹਰ ਕੋਈ ਵਿਕਾਸ ਤੇ ਸੁਧਾਰ ਵੱਲ ਕਦਮ ਵਧਾ ਰਿਹਾ ਹੈ। ਸਾਡੇ ਆਪਣਿਆਂ ਅਤੇ ਬੇਗਾਨਿਆਂ ਦੀਆਂ ਮਾਰੂ ਨੀਤੀਆਂ ਕਾਰਨ ਸਿੱਖ ਸਮਾਜ ਜ਼ਿੰਦਗੀ ਦੇ ਹਰ ਖੇਤਰ ਵਿੱਚੋਂ ਪਛੜ ਗਿਆ ਹੈ। ਧਰਮ ਸਾਡੀ ਜੜ੍ਹ ਹੈ, ਗੁਰਬਾਣੀ ਸਾਡਾ ਜੀਵਨ ਸਿਧਾਂਤ ਹੈ, ਬਾਕੀ ਸਾਰਾ ਗਿਆਨ ਇਸ ਦੀਆਂ ਸ਼ਾਖਾ ਮੰਨਣੀਆਂ ਚਾਹੀਦੀਆਂ ਹਨ। ਜ਼ਿੰਦਗੀ ਦੇ ਕਿਸੇ ਵੀ ਖੇਤਰ ਵਿੱਚ ਕਾਮਯਾਬ ਹੋਣ ਵਾਸਤੇ ਵਿੱਦਿਆ ਪ੍ਰਾਪਤ ਕਰਨੀ ਅਤਿਅੰਤ ਜ਼ਰੂਰੀ ਹੈ। ਇਹ ਕਿਤਾਬ ਜੇਕਰ ਮਨੁੱਖ ਮਾਤਰ ਵਿੱਚ ਥੋੜ੍ਹੀ ਬਹੁਤ ਚੰਗਿਆੜੀ ਬਾਲ ਸਕੇ, ਨਿੱਕੇ ਦੀਵੇ ਜਿੰਨਾ ਕੁ ਚਾਨਣ ਕਰ ਸਕੇ, ਕਿਸੇ ਨਿਰਾਸ਼ ਵਿਅਕਤੀ ਦੇ ਮਨ ਅੰਦਰ ਆਸ ਦੀ ਕਿਰਨ ਪੈਦਾ ਕਰ ਸਕੇ, ਪੰਥ ਲਈ ਕੋਈ ਚੰਗਾ ਕਰਨ ਦੀ ਹਿੰਮਤ ਪੈਦਾ ਕਰ ਸਕੇ, ਜੀਵਨ ਲਈ ਉਤਸ਼ਾਹ ਪੈਦਾ ਕਰ ਸਕੇ, ਤਾਂ ਮੈਂ ਆਪਣੀ ਲੰਮੀ ਮਿਹਨਤ ਨੂੰ ਕਾਮਯਾਬ ਸਮਝਾਂਗਾ।
ਪਾਠਕਾਂ ਦੇ ਸੁਝਾਵਾਂ ਦੀ ਉਡੀਕ ਰਹੇਗੀ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਪੰਨਾ 725। ਇਹ ਸੀ ਭੂਮਿਕਾ ਤੇ ਅੱਗੇ ਇੱਕ ਇੱਕ ਸਾਖੀ ਤੁਹਾਡੇ ਸਨਮੁਖ ਮੈਂ ਲਗਾਤਾਰ ਰੱਖਦਾ ਜਾਵਾਂਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕੋਈ ਜ਼ਿੰਦਗੀ ਦਾ ਵਧੀਆ ਸੰਦੇਸ਼ ਸਾਖੀਆਂ ਦੇ ਰਾਹੀਂ ਜ਼ਰੂਰ ਮਿਲਦਾ ਰਹੇਗਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।